ਮੁੰਡਾ ਨਾਲ ਆਇਆ ਅੰਦਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਛੇ ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚ ਦੋ ਗਾਵਾਂ ਤੇ ਚਾਰ ਤੁਹਾਨੂੰ ਮੱਝਾਂ ਦਿਖਾਉਣੀਆਂ ਵਾ। ਕੋਈ ਤੋਕੜ ਗੱਭਣ ਆ, ਕੋਈ ਸੱਜਰ ਸੂਈ ਆ ਤੇ ਕੋਈ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਾਹ ਵਧੀਆ ਜੀ, ਚੜ੍ਹਦੀ ਕਲਾ ਜੀ।
ਵੇਖ ਗਿਆ ਮਾਲ ਫਿਰ ਪਰਸੋਂ ਵਾਲਾ?
ਹਾਂਜੀ, ਮਾਲ ਵੇਖਿਆ ਜੀ।
ਠੀਕ ਆ।
ਹਾਂਜੀ।
ਤੇ ਕੱਲ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਕੱਲ ਦਰਸ਼ਨ ਦਿੱਤੇ ਸਾਨੂੰ ਸਾਡੇ ਘਰੇ।
ਨਹੀਂ ਨਹੀਂ, ਉਹ ਤੇ ਦਰਸ਼ਨ ਦਿੱਤੇ ਕਰੇ, ਆਪਣੇ ਘਰੇ ਹੀ ਜਾਣਾ ਸੀਗੇ, ਤਾਂ ਕਰਕੇ ਗਏ ਸਪੈਸ਼ਲ ਅਸੀਂ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਬਾਕੀ ਇਹ ਕਿ ਤੁਹਾਡਾ ਵੀ ਟਾਈਮ ਬੜਾ ਕੀਮਤੀ ਆ, ਤੇ ਟਾਈਮ ਕੱਢ ਕੇ ਟਾਈਮ ਕੱਢ ਕੇ ਤੁਸੀਂ ਆਏ ਜੇ।
ਨਹੀਂ ਨਹੀਂ ਨਹੀਂ, ਮੈਂ ਕਿਹਾ ਨਾਲੇ ਭਾਜੀ ਤੁਹਾਨੂੰ ਮਿਲ ਆਉਂਦੇ ਆ, ਨਾਲੇ ਘਰੋਂ ਹੋ ਆਉਂਦੇ ਆ। ਸਹੀ ਆ ਕਿ ਨਹੀਂ? ਮੈਂ ਕਿਹਾ ਭਾਜੀ ਨਹੀਂ ਘਰੇ ਆ, ਨਾਲੇ ਮਿਲ ਕੇ ਆਉਂਦੇ ਆ।
ਠੀਕ ਆ,
ਹਾਂਜੀ ਹਾਂਜੀ, ਪਕੌੜੇ ਜ਼ਿਆਦੇ ਖਵਾਤੇ ਤੁਸੀਂ ਸਾਨੂੰ, ਆਣ ਕੇ ਸਾਰੀ ਦਿਹਾੜੀ ਨਹੀਂ ਉੱਠੇ।
ਠੀਕ ਆ। ਅੱਛਾ, ਚਲੋ, ਤੇ ਮੇਲੇ ਮੁੱਲੇ ਨਹੀਂ ਜਾਣਾ ਫਿਰ?
ਹਾਂਜੀ। ਮੇਲੇ ਹੁਣ ਭਾਈ ਦੋ ਛੁੱਟੀਆਂ ਹੋ ਜਾਣੀਆਂ ਆਪਣੀਆਂ, ਹੁਣ ਮੇਲੇ ਜਾਵਾਂਗੇ।
ਅੱਛਾ ਅੱਛਾ, ਹੁਣ ਮੇਲੇ ਜਾਣਾ ਫਿਰ।
ਹਾਂਜੀ, ਹੁਣ ਹੋਲੇ ਮਹੱਲੇ ਤੋਂ ਬਾਅਦ ਚ ਹੀ ਆਪਾਂ ਵੀਡੀਓ ਪਾਵਾਂਗੇ ਹਨਾ।
ਅੱਛਾ, ਠੀਕ ਆ।
ਤੁਸੀਂ ਵੀ ਜਾਣਾ ਹੈ, ਆਪਾਂ ਵੀ ਜਾਣਾ ਹੈ। ਹਾਂਜੀ।
ਚਲੋ ਨਾਮ ਦੱਸ ਦਿਓ ਫਿਰ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ।
ਪਚਾਨਵੇਂ ਨੌ ਸੌ ਤੇਈ ਚੌਂਹਠ ਦੋ ਸੌ ਨੌ।
ਠੀਕ ਆ। ਤੇ ਪਹਿਲਾਂ ਵਹਿੜਾਂ ਵਿਖਾ ਦਈਏ ਫਿਰ।
ਵਹਿੜਾ ਵੀ ਵਿਖਾ ਦਿਓ ਭਾਈ।
ਠੀਕ ਆ।
ਹੂੰ।
ਸੂਈ ਜੇ?
ਇਹ ਸੂਈ ਜੇ, ਉਹ ਪਰਲੇ ਪਾਸੇ ਬੱਚਾ ਜੇ, ਹਜੇ ਹੁਣੇ ਆਈ ਆ।
ਅੱਛਾ ਅੱਛਾ
ਤਿੰਨ ਤਿੰਨ ਤੇ ਡੰਗਰ ਹੁਣੇ ਆਏ ਆ, ਤਿੰਨ ਚਾਰ ਤੇ।
ਅੱਛਾ।
ਹਾਂਜੀ।
ਕਿੰਨਾ ਜੀ ਇਹਦੇ ਕੋਲ ਦੁੱਧ?
ਇਹਦੇ ਥੱਲੇ ਹਰਪ੍ਰੀਤ ਭਾਈ ਚੌਦਾਂ ਕਿਲੋ ਲੀਟਰ ਵਾਲਾ ਦੁੱਧ ਹੋਊਗਾ, ਤਿਆਰ ਹੋਊਗਾ, ਤੇ ਬਾਕੀ ਆਪਾਂ ਤੇਰਾਂ ਕਿਲੋ ਹੀ ਕਵਾਂਗੇ, ਕਿਉਂਕਿ ਕਿਲੋ ਖੰਡ ਦਾ ਉੱਪਰੇ ਥਾਣ ਕੇ ਫਰਕ ਪਾ ਸਕਦੀ ਹੈ।
ਤਿਆਰ ਬਿਲਕੁਲ। ਅੱਛਾ। ਸੂਈ ਨੂੰ ਕਿੰਨਾ ਚਿਰ ਹੋਇਆ ਜੀ?
ਸੂਈ ਨੂੰ ਵੱਧ ਤੋਂ ਵੱਧ ਹਜੇ ਮੇਰੇ ਹਿਸਾਬ ਨਾਲ ਪੰਦਰਾਂ ਸੋਲਾਂ ਦਿਨ ਹੋਏ ਹੋਣਗੇ ਵੱਧ ਤੋਂ ਵੱਧ।
ਅੱਛਾ, ਤੋਰੋ ਹਾਂ ਫਿਰ ਇਹਨੂੰ।
ਹਾਂਜੀ, ਉਹ ਬੱਚਾ ਇਹ ਦਿਖਾ ਦਿੰਦੇ।
ਕੀ ਜੇ ਮਗਰ?
ਵੱਛਾ ਭਾਜੀ ਇਹਦੇ ਕੋਲ ਉਹ ਬੈਠਾ ਜੀ।
ਇਹਦੇ ਮਗਰ ਬੱਚਾ ਹੈ। ਆਹ ਬੱਚਾ ਜਿਹੜਾ ਇਹਦਾ ਬੈਠਾ ਜੀ।
ਹਾਂਜੀ
ਬਾਕੀ ਕੱਦ ਕਾਠ ਦੀ ਚੰਗੀ ਆ।
ਹਾਂਜੀ, ਠੰਡੀ ਸੀਲ ਵੀ ਹਰਪ੍ਰੀਤ ਭਾਈ ਬੜੀ
ਤੇ ਕਿੰਨਾ ਰੱਖਣਾ ਵੀਰ ਜੀ ਆਪਾਂ ਇਹਦਾ ਮੁੱਲ?
ਜਾਇਜ਼ ਜਿਹਾ ਹੀ ਮੁੱਲ ਕਰੀਏ, ਫਿਰ ਹੋਲੇ ਮਹੱਲੇ ਜਾਵਾਂਗੇ।
ਆਹੋ, ਜਾਇਜ਼ ਜਾਇਜ਼ ਕੇ।
ਮੁੱਲ ਹਰਪ੍ਰੀਤ ਭਾਜੀ ਦਾ ਚਾਲੀ ਹਜ਼ਾਰ ਜੀ, ਅਠੱਤੀ ਦੀ ਦੇ ਦਈਏ।
ਅੱਛਾ, ਅਠੱਤੀ ਹਜ਼ਾਰ ਦੀ ਵਿੱਚੋਂ ਕਰ ਦੇਣਾ ਮਾਨਤਾਨ ਹੋਰ।
ਹਾਂਜੀ, ਤੁਸੀਂ ਆਪ ਹੀ ਕਰ ਦਿਓ ਪੱਕਾ ਜਿਹੜਾ ਕਰਨਾ।
ਦੋ ਛੱਡ ਦਈਏ ਹੋਰ।
ਦੋ ਛੱਡ ਦੇਣੇ, ਬਾਕੀ ਵੈੜ ਹਰਪ੍ਰੀਤ ਭਾਈ ਸਾਂਭਣ ਵਾਲੀ ਏ।
ਅੱਛਾ
ਦੁੱਧ ਬਹੁਤਾ ਨਹੀਂ, ਸਤਾਰਾਂ ਅਠਾਰਾਂ ਕਿਲੋ ਦਊਗੀ, ਦੂਜਾ ਸੂਆ ਜੇ ਹਰਕੀ।
ਅੱਛਾ, ਠੀਕ ਹੈ ਜੀ,
ਹਾਂਜੀ, ਬਾਕੀ ਚੋਣ ਚਵਾ ਦੀ ਬੜੀ ਜ਼ਿਆਦੀ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਛੱਤੀ ਦੀ ਵੈੜ ਦੇ ਦਾਂਗੇ।
ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲੱਗ।
ਹਾਂਜੀ, ਹਜੇ ਹੁਣੇ ਚੋ ਕੇ ਤੇ ਆਈ ਆ ਹਜੇ।
ਠੀਕ ਹੈ ਜੀ।
ਹਾਂਜੀ, ਚਵਾਈ ਕਰਕੇ।
ਤੇ ਹੁਣ ਆ ਗਈ ਆਪਣੇ ਕੋਲ
ਹਾਂਜੀ, ਇਹ ਵੀ ਪਰਸੋਂ ਦੀ ਸੂਈ ਜੇ।
ਇਹ ਪਰਸੋਂ ਦੀ ਸੂਈ, ਇਹਦਾ ਬੱਚਾ ਆ ਜੇ।
ਇਹ- ਇਹਦੀ ਵੱਛੀ ਆ ਨਾੜੂ ਤੇ ਜੀ।
ਆਹ ਵੱਛੀ ਇਹਦੀ, ਤਾਜ਼ਾ ਹੀ ਆ ਬੱਚਾ, ਇੱਕ ਨਾੜੂ ਵੀ ਨਾਲ ਜੇ ਤਾਜ਼ਾ ਹੀ ਆ ਬਿਲਕੁਲ ਜੀ, ਆਪਾਂ ਦੇਖ ਸਕਦੇ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਤੇ ਬੋਲਾ ਹੀ ਹੋਣਾ ਵੀਰ ਜੀ ਹਲੇ।
ਇਹਦੇ ਕੋਲ ਬੋਲਾ ਹੀ ਆ ਨੌ ਦਸ ਕਿਲੋ, ਦਸ ਕਿਲੋ ਹੀ ਹੋਊ ਤੇ ਨੌ ਲਾ ਲਓ।
ਅੱਛਾ, ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਇਹ ਤੇਰਾਂ ਚੌਦਾਂ ਕਿਲੋ ਭਾਈ ਹਰਪ੍ਰੀਤ ਚਵਾਈ ਜਾਊ ਆਰਾਮ ਨਾਲ ਹੀ।
ਠੀਕ ਹੈ ਜੀ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਹੋਰ ਨਾ ਹੈ ਵੀ ਹਰਪ੍ਰੀਤ ਭਾਈ ਦੰਦਾਂ ਜੀ।
ਅੱਛਾ,
ਹਾਂਜੀ, ਵਿਖਾ ਦਈਏ,
ਲੈ ਦਿਖਾ ਦਿਓ।
ਬਾਅਦ ਚ ਵਿਖਾਉਣਾ ਮੈਂ, ਇੱਕ ਮਿੰਟ।
ਕਿੰਨੇ ਦੰਦ ਜੇ?
ਦੋ ਦੰਦ ਜੀ।
ਅੱਛਾ, ਥੋੜਾ ਮੂੰਹ ਫੜਾਉਣ ਤੋਂ ਕਰਦੀ ਆ। ਆਹ ਦੇਖ ਸਕਦੇ ਜੀ, ਪਿਓਰ ਦੋ ਦੰਦ ਆ ਜਿਹੜੀ।
ਆ ਜਾ। ਆਹ ਉਹ ਫੇਰ ਇਹ ਭਾਈ
ਮਾਲ ਕੁਛ ਅਜੇ ਆਇਆ ਹੀ ਅਜੇ ਤੇ ਰੱਜੀਆਂ ਰੱਜੀਆਂ ਨਹੀਂ ਆ ਪੂਰੀਆਂ ਅਜੇ।
ਹਜੇ ਆਈਆਂ ਹੀ ਉਤਰੀਆਂ ਹੀ ਆ ਨਾ ਆ ਵੀ ਸੌ ਕਿਲੋ।
ਦੋ ਦੰਦ ਵੈੜ ਆ ਜਿਹੜੀ ਅਜੇ ਤੇ ਤਾਜੀ ਸੂਈ ਆ। ਤੇ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ?
ਇਹਦਾ ਭਾਜੀ ਚਾਲੀ ਜੀ।
ਚਾਲੀ ਹਜ਼ਾਰ।
ਹਾਂਜੀ, ਇਹ ਅਠੱਤੀ ਦੇ ਦਈਏ, ਬਰਾਬਰ ਹੀ ਕਰ ਦੋ।
ਇਹ ਕਿੰਨੇ ਦੀ ਦੇ ਦਈਏ? ਬਰਾਬਰ ਹੀ ਕਰ ਦਈਏ, ਨਹੀਂ ਤੇ ਉਹਨੇ ਦੇ ਭਾਵੇਂ ਕੋਈ ਉਹ ਲੈ ਜੇ ਤੇ ਉਹਨੇ ਦੇ ਭਾਵੇਂ ਕੋਈ ਉਹ ਲੈ ਜੇ।
ਠੀਕ ਹੈ ਭਾਈ, ਜਿਹੜਾ ਮਰਜ਼ੀ ਲੈ ਜੇ। ਹਾਂਜੀ, ਇਹ ਆ ਵੀ ਅਜੇ ਆਈਆਂ ਭੁੱਖੀਆਂ ਭੱਖੀਆਂ ਤਾਂ ਜਾਂਦੀਆਂ ਜੀ।
ਛੇਤ ਠੀਕ ਆ।
ਹਾਂਜੀ ਹਾਂਜੀ, ਇਹ ਵੀ ਮੈਂ ਜੇ ਦੂਜਾ ਸੂਆ ਜੇ ਝੋਟੀ ਹਰਪ੍ਰੀਤ ਭਾਜੀ, ਇਹਦੇ ਜੇ ਪੰਦਰਾਂ ਦਿਨ ਪਏ ਸੂਣ ਚ।
ਤੇ ਇੱਕ ਆ ਮੱਝ, ਇਹ ਗੱਭਣ ਹੈ ਜੀ? ਅੱਛਾ, ਠੀਕ ਹੈ ਜੀ।
ਹਾਂਜੀ,
ਆਹ ਥਣ ਵੀ ਇਹਦੇ ਦੇਖ ਸਕਦੇ ਪਿੱਛੋਂ। ਤੇ ਪਿੱਠ ਪੁੜੇ ਦੀ ਉਤਨਾ ਕਾਫੀ ਚੜਾਈ ਜਿਆ।
ਦੁੱਧ ਨੂੰ ਹਰਪ੍ਰੀਤ ਭਾਈ ਬੜੀ ਇਹ ਚੰਗੀ ਜੇ,
ਇਹ ਹੈ ਕਿ ਵਿਸਾਖੀ ਦੇ ਲਾਗੇ ਤਿਆਰ ਹੋਣਾ ਇਹਨੇ ਜਾ ਕੇ,
ਵਿਸਾਖੀ ਲਾਗੇ ਤੇਰਾਂ ਚੌਦਾਂ ਕਿਲੋ ਇਹਨੇ ਪਹਿਲਾਂ ਨੇ ਦਿੱਤਾ ਜਦੋਂ ਬਾਜ਼ਾਰ ਵੀ ਪੂਰਾ ਹੋ ਜਾਣਾ।
ਤੇ ਉਦੋਂ ਬਾਜ਼ਾਰ ਵੀ ਪੂਰਾ ਤੁਹਾਨੂੰ ਪਤਾ ਵਧੀਆ।
ਹਾਂਜੀ,
ਹਾਂਜੀ, ਤੇ ਕਿੰਨਾ ਦੁੱਧ ਇਹ ਚਵਾ ਦੂਗੀ?
ਤੇ ਭਾਈ ਤੇਰਾਂ ਕਿਲੋ ਚ ਹੋਇਆ ਜੇ ਪਹਿਲਾਂ ਨੇ ਨੇ ਦੂਜਾ ਸੂਆ ਹੈ।
ਅੱਛਾ, ਠੀਕ ਹੈ, ਤੋਰ ਦੋ।
ਹਾਂਜੀ,
ਬਾਕੀ ਇਹ ਆ ਕਿ ਆਈ ਚੰਗੇ ਸਾਂਭ ਵਾਲੇ ਘਰੋਂ ਆ। ਬਾਕੀ ਇੱਧਰ ਨੱਥਾਂ ਆਮ ਹੀ ਸਾਰਿਆਂ ਨੇ ਪਾਈਆਂ ਹੁੰਦੀਆਂ ਵਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਭਾਜੀ ਨੱਬੇ ਜੇ, ਤੇ ਲਾਸਟ ਹੀ ਕਰ ਦਈਏ ਕੱਚੀ ਦੇ ਹਿਸਾਬ ਨਾਲ ਪਚਾਸੀ ਦੀ ਦੇ ਦਈਏ।
ਅੱਛਾ, ਪਚਾਸੀ ਹਜ਼ਾਰ ਦੀ।
ਹਾਂਜੀ, ਕੋਈ ਨਹੀਂ, ਜਿਸ ਤਰ੍ਹਾਂ ਤੁਸੀਂ ਕਹਿੰਦੇ ਕਰ।
ਬਾਕੀ ਵਿੱਚੋਂ ਛੋਟ ਛਾਟ ਹੋਰ ਕਰ ਦੋਗੇ ਮੌਕੇ ਤੇ। ਇਹ ਆ ਕਿ ਮੋੜਿਓ ਨਾ ਅੱਜ ਕਿਸੇ ਨੂੰ, ਬਾਅਦ ਚ ਫੇਰ ਜੇ ਕੋਈ ਰਹਿ ਗਈ ਫਿਰ ਮੇਲੇ ਤੇ ਨਹੀਂ ਜਾਇਆ ਜਾਣਾ ਤੁਹਾਡੇ ਤੋਂ।
ਨਹੀਂ, ਅੱਜ ਨਹੀਂ ਮੋੜਨਾ ਭਾਜੀ ਇਹ। ਹਾਂਜੀ, ਨਹੀਂ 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 ਮੋੜਨਾ ਨਹੀਂ, ਤਈਆਂ ਨਿੱਕੇ ਨਿੱਕੇ ਮੁੱਲ ਪਾਤੇ ਆਪਾਂ, ਮਾਨ ਤਾਨ ਖੁੱਲਾ ਹੀ ਕਰਾਂਗੇ, ਕੋਈ ਨਹੀਂ, ਵੀਰ ਭਰਾ ਕੋਈ ਫੋਨ ਲਾਵੇ ਨਾ।
ਅੱਜ ਮਾਨਤਾਨ ਖੁੱਲੇ ਕਰ ਦਿਓ ਮੌਕੇ ਤੇ ਵੀ। ਠੀਕ ਹੈ, ਠੀਕ ਹੈ ਜੀ।
ਹਾਂਜੀ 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 ਹਰਪ੍ਰੀਤ, ਇਹ ਸੱਜਰ ਸੂਈ ਜੀ।
ਤੇ ਸੂਈ ਸਵਾਈ ਜੇ? ਭੋਡੀ ਮੱਝ, ਲੋਹੀ ਮੱਝ ਆ ਗਈ ਹੈ ਨਾ ਯਾਰ।
ਹਾਂਜੀ, ਭੋਡੀ ਜੀ। ਹਾਂਜੀ, ਲੋਹੀ ਜੀ।
ਕਿੰਨਾ ਚਿਰ ਹੋ ਗਿਆ ਵੀਰ ਜੀ ਨਾ ਸੂਈ ਨੂੰ?
ਇਹਨੂੰ ਭਾਈ ਵੱਧ ਤੋਂ ਵੱਧ ਦਸ ਜਾਂ ਬਾਰਾਂ ਜਾਂ ਵੱਧ ਤੋਂ ਵੱਧ ਪੰਦਰਾਂ ਦਿਨ ਹੋਣਗੇ, ਇਹ ਤੋਂ ਵੱਧ ਨਹੀਂ ਜੀ।
ਆਹ ਬੱਚਾ ਜੀ ਮਗਰ ਕੀ ਜੇ ਇਹਦੇ?
ਕੱਟਾ ਭਾਜੀ ਬੜਾ ਤਗੜਾ ਜੀ ਮਗਰ ਇਹਦੇ।
ਕੱਟਾ ਕਾਫੀ ਪਲਿਆ ਵਾ ਕੱਟਾ ਵੀ, ਲੋਹੇ ਦਾ ਕੱਟਾ ਹੈ ਜਿਹੜੇ ਵੀ।
ਹਾਂਜੀ, ਬਹੁਤ ਪਲਿਆ ਜੀ, ਇਹ ਵੀ ਲੋਹਾ ਜੀ ਕੱਟਾ ਵੀ। ਹਾਂਜੀ, ਖੋਲਾਂ ਭਾਜੀ ਹਰਪ੍ਰੀਤ।
ਤੋਰ ਦੋ। ਦੁੱਧ ਕਿੰਨਾ ਤਿਆਰ ਹੋ ਗਿਆ ਵੀਰ ਜੀ ਇਹਦੇ ਕੋਲ?
ਦੁੱਧ ਭਾਜੀ ਇਹਦੇ ਥੱਲੇ ਹੋਊ ਦਸ ਕਿਲੋ, ਆਪਾਂ ਨੌ ਹੀ ਦੱਸਾਂਗੇ।
ਅੱਛਾ, ਨੌ ਪੱਕਾ ਦੁੱਧ ਜਿਹੜਾ ਹੈਗਾ।
ਹਾਂ, ਆਪਾਂ ਨੌ ਕਿਲੋ ਦੱਸਾਂਗੇ, ਹੋਊ ਦਸ ਕਿਲੋ।
ਇਹ ਆ ਕਿ ਉਸ ਤਰ੍ਹਾਂ ਕੱਦ ਕਾਠ ਦੀ ਚੰਗੀ ਆ ਜਿਹੜੀ ਹਨਾ।
ਘੱਟ ਬੜੀ ਸਾਂਭਣ ਵਾਲੀ ਭਾਜੀ ਨਹੀਂ ਹਰਪ੍ਰੀਤ, ਕਹਿੰਦੀ ਵੀਰ ਉਹਨਾਂ ਕੋਲ ਸਾਂਭ ਨਹੀਂ ਹੋਈ ਵਿਚਾਰਿਆਂ ਕੋਲ।
ਠੀਕ ਹੈ, ਠੀਕ ਆ,
ਪਿਛਲੇ ਸੂਏ ਕਹਿੰਦੇ ਤੇਰਾਂ ਚੌਦਾਂ ਕਿਲੋ ਦੁੱਧ ਚੋਇਆ ਸੀ, ਸਾਂਭ ਨਹੀਂ ਹੋਈ ਉਹਨਾਂ ਕੋਲ।
ਠੀਕ ਆ।
ਇਹ ਵੀ ਸਾਂਭਿਆ ਦੁੱਧ ਕਰਦੀ ਆ।
ਦੁੱਧ ਨੌ ਲੀਟਰ ਜਿਹੜਾ ਕਹਿੰਦੇ ਕਿ ਪੱਕਾ ਹੈਗਾ ਇਹਦੇ ਕੋਲ।
ਆਪਾਂ ਉਹਦਾ ਦੱਸਣ ਨੂੰ ਭਾਵੇਂ ਵਿਖਾਵਾ ਦਸਾਂ ਕਿਲੋਆਂ ਦਾ ਹੀ ਆ, ਪਰ ਆਪਾਂ ਨੌ ਕਿਲੋ ਦੱਸਾਂਗੇ।
ਠੀਕ ਹੈ ਜੀ। ਤੇ ਆ ਥਣ ਵੀ ਦੇਖ ਸਕਦੇ ਇਹਦੇ ਲਾਗੇ ਤੋਂ, ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਵੀ ਭਾਜੀ ਮੁੱਲ ਤੇ ਨੱਬੇ ਹੀ ਕਰਦੇ ਜੇ, ਪਚਾਸੀ ਦੀ ਇਹ ਵੀ ਦੇ ਦਈਏ।
ਅੱਛਾ, ਪਚਾਸੀ ਹਜ਼ਾਰ ਦੀ।
ਹਾਂ, ਉਹ ਤਾਂ ਮੈਂ ਬੜੀ ਵੱਡੀ ਹੈ ਨਾ, ਕਰ ਦੋ ਤੁਸੀਂ ਆਪ ਯਾਰ।
ਨਹੀਂ ਵਿੱਚ ਮਾਨ ਇਹ ਚੋਂ ਕਰੀਏਗਾ। ਮੱਝ ਤੇ ਚਲੋ ਵੱਡੀ ਆ, ਕੱਦ ਕਾਠ ਭੋਡੀ ਮੱਝ ਆ। ਤਾਂ ਇਹ ਆ ਕਿ ਲੋਹੀ ਵੀ ਆ, ਭੋਡੀ ਵੀ ਆ।
ਹਾਂਜੀ, ਲੋਹੀ ਆ। ਸਿਆਣੇ ਕਹਿੰਦੇ ਹੁੰਦੇ ਮੱਝ ਲੋਹੀ ਤੇ ਜ਼ਮੀਨ ਲੋਹੀ, ਅੱਖਾਂ ਮੀਟ ਕੇ ਸੌਦਾ ਕਰ ਲਓ।
ਅੱਛਾ, ਠੀਕ ਆ।
ਹਾਂਜੀ, ਬਾਕੀ ਵੇਖ ਲਓ ਪੰਜਾਹ ਹਜ਼ਾਰ ਦੀ ਤੇ ਉਦਾਂ ਹੀ ਆ ਭਾਜੀ ਹੱਥੀ, ਵਜਨ ਬੜਾ।
ਹਾਂਜੀ, ਇਹ ਆ ਕਿ ਚਲੋ ਕੱਦ ਕਾਠ ਚੰਗਾ ਵਾ। ਹਾਂਜੀ, ਬਿਆਸੀ ਦੀ ਦੇ ਦਈਏ।
ਹਾਂਜੀ, ਤੁਸੀਂ ਆਪ ਹੀ ਕਰ ਦੋ ਜਿੰਨੇ ਦੀ ਕਰਨੀ ਆ। ਲਾਸਟ ਭਾਜੀ ਅੱਸੀ ਦੀ ਦੇ ਦਈਏ ਮੈਂ।
ਅੱਛਾ, ਅੱਸੀ ਹਜ਼ਾਰ ਦੀ।
ਹਾਂਜੀ, ਅੱਸੀ ਦੀ ਦੇ ਦਈਏ ਹਨਾ।
ਠੀਕ ਹੈ ਜੀ, ਠੀਕ।
ਹਾਂਜੀ,
ਚਲੋ ਫਿਰ ਹੁਣ ਇੱਕ ਆ ਇਹ ਵੀ ਗੱਭਣ ਜੇ, ਇਹ ਤੋਕੜਿਆ।
ਨਾ ਇਹ ਤੋਕੜੀ ਹੈ। ਹਾਂਜੀ, ਇਹਦੇ ਕੋਲ ਛੇ ਕਿਲੋ ਦੁੱਧ ਹੋਊਗਾ ਪੱਕਾ ਹੈਗਾ, ਭਾਵੇਂ ਵੀਰ ਕੋ ਦੋ ਟਾਈਮ ਚੋ ਕੇ ਲੈ ਜੇ।
ਕਿੰਨਾ ਜੀ ਇਹਦੇ ਕੋਲ ਦੁੱਧ ਹੈਗਾ ਪੱਕਾ ਤੋਂ ਛੇ ਲੀਟਰ? ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਬਿਨਾਂ ਟੀਕੇ ਤੋਂ ਫਿਰ ਮਿਲਦੀ ਹੈ।
ਅੱਛਾ, ਬਿਨਾਂ ਟੀਕੇ ਤੋਂ।
ਹਾਂਜੀ,
ਦੋਵੇਂ ਟਾਈਮ ਕਿ ਇੱਕ ਟਾਈਮ?
ਨਹੀਂ ਦੋਵੇਂ ਟਾਈਮ।
ਦੋਵੇਂ ਟਾਈਮ ਮਿਲਦੀ ਬਿਨਾਂ ਟੀਕੇ ਤੋਂ। ਛੇ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਵੀ ਹੈਗਾ ਆ।
ਬਾਕੀ ਠੰਡੀ ਸੀਲ ਬੜੀ ਹਰਪ੍ਰੀਤ ਭਾਜੀ ਇਹ ਵੀ।
ਠੀਕ ਹੈ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਭਾਜੀ ਹਰਪ੍ਰੀਤ ਪੰਜਾਹ ਜੇ, ਪੰਜਤਾਲੀ ਦੀ ਦੇ ਦੇ।
ਅੱਛਾ, ਪੰਤਾਲੀ ਹਜ਼ਾਰ ਦੀ। ਵਿੱਚੋਂ ਕਰਨਾ ਮਾਨਤਾ ਨਾਲ
ਕਰ ਦੋ ਤੁਸੀਂ ਆਪ ਹੀ,
ਦੋ ਹਜ਼ਾਰ ਛੱਡ ਦਈਏ, ਬਤਾਲੀ ਹਜ਼ਾਰ ਦੀ।
ਤਿੰਨ ਹੀ ਛੱਡ ਦਈਏ, ਬਤਾਲੀ ਦੀ ਦੇ ਦਈਏ।
ਠੀਕ ਹੈ ਜੀ।
ਹਾਂਜੀ,
ਬਾਕੀ ਇਹ ਆ ਕਿ ਉਸ ਤਰ੍ਹਾਂ ਚੰਗੇ ਕੱਦ ਕਾਠ ਵਾਲੀ ਆ ਤੇ ਸਾਂਭੀ ਸੁੰਬੀ ਵੀ ਚੰਗੀ ਆ ਉਸ ਤਰ੍ਹਾਂ, ਤੇ ਗਾਂ ਕਿਤੇ ਨਿਕਲ ਆਉਂਦੀ ਆ ਤੇ।
ਚਾਲੀ ਦੀ ਤੇ ਭਾਜੀ ਉਦਾਂ ਹੀ ਆ। ਹਾਂਜੀ, ਗਾਂ ਤੁਹਾਨੂੰ ਦੱਸਿਆ ਵੀ ਥੋੜੇ ਜਿਹੇ ਸ਼ੱਕ 'ਚ ਆ, ਟਾਈਮ ਥੋੜਾ ਜੀ।
ਚੰਗੇ ਪੈਸਿਆਂ ਦੀ ਤਿਆਰ ਹੋਣੀ ਆ ਇਹ ਵੀ।
ਹਾਂਜੀ, ਹਜੇ ਟਾਈਮ ਥੋੜਾ, ਇਹਨੂੰ ਡੇਢ ਮਹੀਨੇ ਦੇ ਲਾਗੇ ਬੰਨੇ ਆ।
ਠੀਕ ਆ।
ਚੈੱਕ ਕਰਾ ਕੇ ਫੇਰ ਸ਼ੱਕ ਨਿਕਲੂ। ਚਲੋ ਬਾਕੀ ਆਪਾਂ ਇਹ ਚੈੱਕ ਪਾ ਜੇ।
ਤੇ ਆ ਤੋਕੜ ਗੱਬਨ ਚੱਕ ਪਾਸ ਚ ਇਹਦੇ ਥਣ ਦੇਖ ਸਕਦੇ ਲਾਗੇ ਤੋਂ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ।
ਇਹ ਹਰਪ੍ਰੀਤ ਭਾਈ ਤੁਹਾਨੂੰ ਦੱਸਿਆ ਸੀ, ਤੁਹਾਨੂੰ ਪਤਾ ਪਿਛਲੀ ਵੀਡੀਓ 'ਚ ਆਪਾਂ ਪਾਈ ਸੀ, ਇਹਦੀ ਸਾਈ ਵੀਰ ਨੇ ਦਿੱਤੀ ਸੀ।
ਹਾਂਜੀ। ਅੱਛਾ।
ਹੁਣ ਚੱਲ ਗਿਆ ਅਨੰਦਪੁਰ ਸਾਹਿਬ, ਕਹਿੰਦਾ ਮੇਲੇ ਜਾਣਾ ਤੇ ਵੀਰ ਬਾਅਦ ਚ ਖੜਾਂਗੇ, ਤੇ ਜੇ ਤੇਰੀ ਵਿਕ ਜੂ ਤੇ ਵੇਚ ਲਈ, ਨਹੀਂ ਮੈਂ ਬਾਅਦ ਚ ਲੈ ਜੂ।
ਅੱਛਾ।
ਜੇ ਆਪਣੀ ਵੇਗੀ ਤੇ ਵੇਚ ਲੈਣੀ ਆਪਾਂ।
ਅੱਛਾ।
ਇਹਦੀ ਸਾਈ ਦੋ ਹਜ਼ਾਰ ਰੁਪਇਆ ਪਈ ਆ।
ਠੀਕ ਆ।
ਹਾਂਜੀ, ਇਹ ਥੱਲੇ ਹਰਪ੍ਰੀਤ ਭਾਈ ਛੇ ਕਿਲੋ ਦੁੱਧ ਆ, ਚਾਰ ਮਹੀਨੇ ਦੀ ਕੱਪਣੇ।
ਇਹਦੇ ਕੋਲ ਵੀ ਛੇ ਕਿਲੋ ਦੁੱਧ ਆ ਤੇ ਛੇ ਮਹੀਨਿਆਂ ਦੀ ਗੱਭਣ ਦੱਸਦੇ ਤੇ ਛੇ ਕਿਲੋ ਹੀ ਦੁੱਧ ਜਿਹੜਾ ਦੱਸਦੇ ਇਹਦੇ ਕੋਲ। ਬਾਕੀ ਇਹ ਕਿ ਗੱਭਣ ਜਿਹੜੀ ਇਸ ਤਰ੍ਹਾਂ ਤੋਕੜ ਗੱਭਣ ਹੁੰਦੀ, ਉਹ ਜਾ ਕੇ ਇੱਕ ਵਾਰੀ ਚੈੱਕ ਕਰਵਾ ਲਿਆ ਕਰੋ।
ਹਾਂ, ਚੈੱਕ ਕਰਾ ਲਿਓ ਆਪਣੀ ਕੋਈ ਵੀਰ ਤਸੱਲੀ ਕਰਕੇ ਖੜੇ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਹਰਪ੍ਰੀਤ ਭਾਜੀ ਵੇਚੀ ਆਪਾਂ ਦੋ ਘੱਟ ਸੱਠ ਦੀ ਵੇਚੀ, ਤੇ ਆਪਾਂ ਦੋ ਹਜ਼ਾਰ ਰੁਪਏ ਵਿੱਚ ਪਾ ਲਾਂਗੇ, ਠੀਕ ਆ, ਛਪੰਜਾ ਦੀ ਦੇ ਦਈਏ ਹਨਾ,
ਹਾਂਜੀ। ਹਾਂਜੀ। ਛਪੰਜਾ ਹਜ਼ਾਰ ਦੀ, ਪੂਰੇ ਪਚਵੰਜਾ ਦੀ ਕਰ ਦਈਏ ਫਿਰ।
ਪਚਵੰਜਾ ਦੀ ਕਰ ਦੋ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ, ਸੱਜਣ ਨੇ ਚੌਦਾਂ ਪੰਦਰਾਂ ਕਿਲੋ ਹਰਪ੍ਰੀਤ ਭਾਈ ਦਿੱਤਾ ਜੀ।
ਤੇ ਇਹਨੇ ਸੱਜਣ ਨੇ ਦੁੱਧ ਚੰਗਾ ਕੱਢਿਆ। ਠੀਕ ਹੈ ਜੀ।
ਹਾਂਜੀ, ਬਸ ਵੱਧ ਵੀਰ ਜੀ ਬਸ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਇਹ ਹੈ ਕਿ ਕੋਈ ਇੱਥੇ ਆ ਕੇ ਆਪਣੀ ਤਸੱਲੀ ਕਰੇ, ਆਪਣਾ ਵੇਖ ਚਾਖ ਕੇ, ਆਪਣੀ ਨਿਗਾਹ ਨਾਲ ਤੇ ਆਪਣੀ ਸਮਝ ਨਾਲ ਪਸ਼ੂ ਖੜੇ।
ਬਿਲਕੁਲ ਬਿਲਕੁਲ ਭਾਜੀ। ਹਾਂਜੀ ਹਾਂਜੀ, ਵੇਖ ਕੇ ਖੜੇ ਜਿਹਨੇ ਵੀਰ ਭਰਾ ਨੇ ਡੰਗਰ ਲੈਣਾ।
ਹਾਂਜੀ ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।